ਮੈਂ ਕਿਰਨਦੀਪ, ਪੰਜਾਬ ਟਾਈਮਜ਼ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ।
ਗੋਰਿਆਂ ਦੇ ਦੇਸ਼ ਜਾ ਕੇ ਬਣੀ ਜਾਂਦੇ ਗੋਰੇ ਜਿਹੜੇ, ਗੋਰਿਆਂ ਦੇ ਦੇਸ਼ ਜਾ ਕੇ ਬਣੀ ਜਾਂਦੇ ਗੋਰੇ ਜਿਹੜੇ, ਬੋਲਦੇ ਤੇਰਾ ਨਾਂ ਸ਼ਬਾਬ। ਬੋਲੀਏ ਨੀ ਬੋਲੀਏ, ਉਹ ਬੋਲੀਏ ਨੀ ਬੋਲੀਏ, ਪੰਜਾਬੀ ਮਾਏ ਨੀ ਸਾਡਾ। ਬੋਲੀਏ ਨੀ ਬੋਲੀਏ, ਪੰਜਾਬੀ ਮਾਏ ਨੀ ਸਾਡਾ, ਤੇਰੇ ਨਾਲ ਵਸਦਾ ਪੰਜਾਬ, ਤੇਰੇ ਨਾਲ ਵਸਦਾ।
ਕਿਉਂਕਿ ਤੁਸੀਂ ਇਸ ਗੱਲ ਨੂੰ ਅਪਣਾਉਣਾ ਹੈ। ਜ਼ਰਾ ਗੌਰ ਨਾਲ ਸੁਣਿਓ ਜੀ। ਕੋਈ ਵੀ ਬੋਲੀ ਸਿੱਖਣ ਵਿੱਚ ਕੋਈ ਹਰਜ਼ ਨਹੀਂ, ਪਰ ਮਾਂ ਬੋਲੀ ਨੂੰ ਭੁੱਲਣਾ ਸਾਡਾ ਫਰਜ਼ ਨਹੀਂ। ਜਿਹੜੇ ਆਪਣੀ ਮਰਿਆਦਾ ਨੂੰ ਭੁੱਲ ਜਾਂਦੇ, ਜਿਹੜੇ ਆਪਣੀ ਮਰਿਆਦਾ ਨੂੰ ਭੁੱਲ ਜਾਂਦੇ, ਨਾ ਇੱਧਰ ਦੇ ਨਾ ਉੱਧਰ ਦੇ, ਉਹ ਵਿੱਚੇ ਵਿੱਚ ਹੀ ਰੁਲ ਜਾਂਦੇ।
ਲੋ ਆਪਣੇ ਨਾ ਦੀਵੇ ਦਾ ਖਿਆਲ, ਆਪਣੀ ਬੋਲੀ ਦਾ ਕਦੇ ਪੁੱਛ ਵੀ ਲਿਆ ਕਰੋ ਹਾਲ। ਬੇਕਾਰ ਸਮਝ ਕੇ ਜੱਦੀ ਘਰ ਨੂੰ ਫਿਰੇ ਖੜਕਾਉਂਦਾ ਕਿਸੇ ਹੋਰ ਦਰ ਨੂੰ, ਹੈਲੋ ਹੈਲੋ ਹਾਏ ਹਾਏ ਕਰਦਾ ਰਹੇ, ਹੁਣ ਭੁੱਲ ਗਏ ਸਤਿ ਸ੍ਰੀ ਅਕਾਲ। ਆਪਣੀ ਬੋਲੀ ਦਾ ਕਦੇ ਪੁੱਛ ਵੀ ਲਿਆ ਕਰੋ ਹਾਲ। ਜਿਹੜੀ ਬੋਲੀ ਵਿੱਚ ਮਾਨਾਂ ਲਈਆਂ ਲੋਰੀਆਂ, ਉਸੇ ਕੋਲੋਂ ਲੱਗ ਪਿਆ ਰੱਖਣ ਚੋਰੀਆਂ। ਯਾਦ ਰੱਖ ਲੁਕਣ ਮਚਾਈਆਂ ਵਾਲੀ ਥਾਂ, ਪੁੱਤ ਵੱਡਾ ਬਣ ਜੇ ਤਾਂ ਭੁੱਲੀ ਦੀ ਨੀ ਮਾਂ। ਮਾਰਿਆ ਵੀ ਕਰ ਕਦੇ ਕੁੱਲੀਆਂ 'ਚ ਗੇੜਾ, ਯਾਰੀ ਰੱਖਦਾ ਏ ਬੰਗਲਿਆਂ ਨਾਲ। ਆਪਣੀ ਬੋਲੀ ਦਾ ਕਦੇ ਪੁੱਛ ਵੀ ਲਿਆ ਕਰੋ ਹਾਲ, ਆਪਣੀ ਬੋਲੀ ਦਾ ਕਦੇ ਪੁੱਛ।
ਤੇ ਗੱਦਾਰ ਕੌਣ ਹੁੰਦੇ ਨੇ, ਸੂਰਮੇ ਦੇ ਗੁਣ ਤੇ ਮਕਾਰ ਕੌਣ ਹੁੰਦੇ ਨੇ, ਕੀ ਇਹ ਕਲੰਕ ਤੇ ਖਿਤਾਬ ਕਿਹਨੂੰ ਕਹਿੰਦੇ ਨੇ, ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ, ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ।
ਕਿੰਨੀ ਕੌੜੀ ਗਾ ਹੋਵੇ ਤੇ ਕਿੰਨੀ ਮਿੱਠੀ ਲੋਰੀ ਏ, ਕਿੰਨੀ ਕੌੜੀ ਗਾ ਹੋਵੇ, ਕਿੰਨੀ ਮਿੱਠੀ ਲੋਰੀ ਏ, ਕਿੰਨੀ ਸੁੱਚੀ ਭੈਣ ਵਾਲੀ ਰੱਖੜੀ ਦੀ ਡੋਰੀ ਏ। ਵਾਅਦੇ ਲਾਰੇ ਹਾਂ ਤੇ ਜਵਾਬ ਕਿਹਨੂੰ ਕਹਿੰਦੇ ਨੇ? ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ, ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ। ਕੀ ਇਹ ਅਹਿਸਾਨ ਅਤੇ ਦਾਨ ਕਿਵੇਂ ਕਰੀਦਾ, ਕੀ ਇਹ ਅਹਿਸਾਨ ਅਤੇ ਦਾਨ ਕਿਵੇਂ ਕਰੀਦਾ, ਕਰਜੀਏ ਕਿਵੇਂ ਅਤੇ ਹੋਕਾ ਕਿਵੇਂ ਭਰੀਦਾ। ਮਹਿੰਦੀ ਕਦੋਂ ਲਾਈ ਮੰਗਲਾ ਹਕੀਕਤ ਦੇ ਖਾਬ ਕਿਹਨੂੰ ਕਹਿੰਦੇ ਨੇ? ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ, ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ, ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਨੇ।
ਤੇ ਈਵਨ ਪੱਛਮੀ ਪਾਕਿਸਤਾਨ ਦੇ ਵਿੱਚ ਪੰਜਾਬ ਹੈ ਸਾਡਾ, ਇੱਧਰ ਪੰਜਾਬ ਇਹ ਤੋਂ ਵੀ ਬਹੁਤ ਉੱਤੇ ਉੱਠ ਕੇ, ਕਿਉਂਕਿ ਹਰੇਕ ਦੁਨੀਆ ਦੇ ਹਿੱਸੇ 'ਚ ਇਸ ਵੇਲੇ ਪੰਜਾਬ ਵਸ ਚੁੱਕਾ। ਤੇ ਆਪਾਂ ਪੰਜਾਬੀ ਕਹਾਉਣ ਲਈ ਨਾ ਧਰਮਾਂ ਪਿੱਛੇ ਜਾਣਾ, ਨਾ ਜ਼ਾਤਾਂ ਪਿੱਛੇ, ਨਾ ਦੇਸ਼ਾਂ ਪਿੱਛੇ, ਨਾ ਪ੍ਰਾਂਤਾਂ ਪਿੱਛੇ, ਪੰਜਾਬੀ ਹੋਣ ਦਾ ਮਾਣ ਮਹਿਸੂਸ ਕਰੋ। ਮਿਹਰਬਾਨੀ, thank you.
ਦਾ ਸੱਦਾ ਦਿੱਤਾ ਕਿ ਤੁਸੀਂ ਵੀ ਪੰਜਾਬੀ ਲਈ ਅੱਗੇ ਆਓ, ਅਸੀਂ ਤੁਹਾਨੂੰ ਪੰਜਾਬੀ ਦੇ ਵਿੱਚ ਤੁਹਾਡਾ ਯੋਗਦਾਨ ਉਹਨੂੰ ਸਮਝਦੇ, ਅਸੀਂ ਉਹਦਾ ਮੁੱਲ ਪਾਉਣੇ ਨਹੀਂ। ਅੱਜ ਤੱਕ ਮੁਆਫ ਕਰਨਾ, ਗਾਇਕਾਂ ਨੂੰ ਕਦੇ ਉਹ ਅਹਿਮੀਅਤ ਦਿੱਤੀ ਨਹੀਂ ਗਈ। ਮੈਂ ਮੰਨਦਾ 90% ਮਾੜੀ ਗਾਇਕੀ ਹੋਊ, ਪਰ 10% ਕਲਾਕਾਰ ਜਿਹੜੇ ਬਹੁਤ ਸਿੰਸੀਅਰ ਨੇ, ਜੀ ਜਾਨ ਦੇ ਨਾਲ ਪੰਜਾਬੀ ਪੰਜਾਬੀਅਤ ਨੂੰ ਅੱਗੇ ਵਧਾਉਣ ਦੇ ਲਈ ਲੱਗੇ ਹੋਏ। ਸਾਰੇ ਸਹੁੰ ਖਾ ਕੇ, ਖਾਸ ਤੌਰ ਤੇ ਤੁਸੀਂ ਬੱਚਿਓ, ਗਾਇਕੀ ਦੇ ਜ਼ਰੀਏ ਹੰਸ ਜੀ ਨੇ, ਮੈਂ, ਭਗਵੰਤ ਹੋਰਾਂ ਨੇ, ਵਾਰਸ ਹੋਰਾਂ ਨੇ, ਬਲਰਾਜ ਹੋਰਾਂ ਨੇ, ਦਿਲਜਾਨ, ਦੁਨੀਆ ਘੁੰਮੀ ਆ ਤੇ ਮੈਂ ਯਕੀਨਨ ਇਹ ਗਲਾ ਮੇਰੀ ਫੈਕਟਰੀ ਆ। ਜਵਾਕੋ, ਬੱਚਿਓ, ਆਉਣ ਵਾਲੇ 25, 30, 40 ਸਾਲ ਤੁਹਾਡੇ ਆ ਪੰਜਾਬ ਦੇ ਵਿੱਚ, ਸਾਡੇ ਨਹੀਂ ਹੁਣ, ਤੁਹਾਡੇ ਆ। ਅਗਲੇ ਵਰੇ ਜਿਹੜੇ ਆ, ਭਵਿੱਖ ਆ ਜਿਹੜਾ ਉਹ ਤੁਹਾਡਾ। ਤੇ ਮੈਂ ਯਕੀਨਨ ਤੁਹਾਨੂੰ ਇੱਕ ਗੱਲ ਦਿਲ ਆਪਣੇ ਗਲੇ ਦੀ ਸਹੁੰ ਖਾ ਕੇ ਕਹਿਣਾ ਕਿ ਦੁਨੀਆ ਦੇ ਵਿੱਚ ਤੁਸੀਂ ਜਰਮਨ ਚਲੇ ਜਾਓ, ਜਰਮਨੀ ਚਲੇ ਜਾਓ, ਤੁਸੀਂ ਫਰਾਂਸ ਦੇ ਵਿੱਚ ਚਲੇ ਜਾਓ, ਤੁਸੀਂ ਡੱਚ ਚਲੇ ਜਾਓ ਜਿਹੜੇ ਹਾਲੈਂਡ ਵਗੈਰਾ, ਤੁਸੀਂ ਸਾਊਥ ਵਿੱਚ ਚਲੇ ਜਾਓ, ਤੁਸੀਂ ਚਾਈਨਾ ਚਲੇ ਜਾਓ, ਦੁਨੀਆ ਦੇ ਜਾਪਾਨ ਚਲੇ ਜਾਓ, ਅਮਰੀਕਾ, ਕੈਨੇਡਾ, ਅਫਸੋਸ ਨਾਲ ਕਹਿਣਾ ਪੈਂਦਾ ਸਿਰਫ ਔਰ ਸਿਰਫ ਜਿਹੜੀ ਦੁਨੀਆ ਅੱਜ ਪੰਜਾਬ ਥਾਂ ਥਾਂ ਅਸੀਂ ਗਾਣਿਆਂ ਦੇ ਵਿੱਚ ਸਾਡੀ ਬੱਲੇ ਬੱਲੇ ਕਰਦੇ ਕਿ ਪੰਜਾਬੀ ਆ, ਪੰਜਾਬੀ ਉਹ, ਅੱਜ ਸਿਰਫ ਮੈਂ ਮੰਨਦਾ ਇੱਕ ਪੰਜਾਬੀ ਸ਼ਾਇਦ ਅਗਾਂਹ ਵਧੂ ਕੌਮਾਂ ਦੇ ਵਿੱਚੋਂ ਆ ਜਿਨ੍ਹਾਂ ਨੂੰ ਅੱਜ ਆਪਣੀ ਪੰਜਾਬੀ ਜ਼ੁਬਾਨ ਬਚਾਉਣ ਦਾ ਫਿਕਰ ਲੱਗਿਆ ਹੋਇਆ ਹੈ।
ਆ ਮਾਰਚ ਅੱਜ ਫਿਕਰ ਦਾ ਮਾਰਚ ਅੱਜ, ਇਹ ਬੱਲੇ ਬੱਲੇ ਦਾ ਮਾਰਚ ਨਹੀਂ। ਅੱਜ ਮਾਂ ਦਿਵਸ ਵੀ ਅਸੀਂ ਬੱਲੇ ਬੱਲੇ ਮਨਾ ਰਹੇ ਹਾਂ। ਕਾਸ਼ ਪੰਜਾਬ ਦੀਆਂ ਸਰਕਾਰਾਂ ਉਹ ਸਖਤ ਕਾਨੂੰਨ ਬਣਾਉਣਗੀਆਂ ਤੇ ਮਹਾਰਾਸ਼ਟਰ ਵਾਂਗੂ, ਬੰਗਾਲ ਵਾਂਗੂ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਬੱਚੇ ਨੂੰ ਛਿੱਤਰ ਨਹੀਂ ਪੈਣਗੇ, ਜੁਰਮਾਨੇ ਨਹੀਂ ਹੋਣਗੇ, ਉਧਰ ਪੰਜਾਬੀ ਬੋਲਣ ਲੱਗ ਜਾਣਗੇ ਸਾਰੇ। ਸੋ ਸਿਰਫ ਕੰਮ ਗੱਲਾਂ ਨਾਲ ਨਹੀਂ ਚੱਲਣੇ, ਫੈਸਲੇ ਲੈਣੇ ਪੈਣੇ ਨੇ। ਕਲਾਕਾਰਾਂ ਨੇ ਵੀ ਅੱਜ ਮਾਫ ਕਰਨਾ, 90% 95% ਗਾਣੇ ਹਥਿਆਰ ਚੱਕ ਲੋ, ਬੰਦੂਕਾਂ ਚੱਕ ਲੋ, ਬਦਲੇ ਲੈਣੇ ਆ, ਟੱਕਰਾਂਗੇ ਤੈਨੂੰ। ਮਿਸ ਕਾਲ ਮਾਰੀ ਸੀ, ਬੇਬੇ ਨੇ ਫੋਨ ਚੁੱਕ ਲਿਆ। ਆਪਣੇ ਦਿਲ ਤੇ ਹੱਥ ਰੱਖ ਕੇ, ਆਪਣੇ ਦਿਲ ਤੇ ਹੱਥ ਰੱਖ ਕੇ ਕਲਾਕਾਰ ਭਰਾ ਮੇਰੇ ਸਹੁੰ ਖਾ ਕੇ ਦੱਸਣ, ਸਭ ਦਾ ਪਿਛੋਕੜ ਪਿੰਡ ਆ, ਕਿ ਕੀ ਉਹ ਆਪਦੇ ਪਿੰਡ ਦੇ ਵਿੱਚ ਦਿਲ ਤੇ ਹੱਥ ਰੱਖ ਕੇ ਦੱਸਣ, ਕੋਈ ਇੱਕ ਇਸ ਤਰ੍ਹਾਂ ਦਾ ਜੱਟ ਕਦੇ ਉਹਨਾਂ ਨੇ ਦੇਖਿਆ? ਵੈਲੀ ਜੱਟ ਕਿੱਧਰ ਨੂੰ ਤੁਰ ਪਿਆ ਪੰਜਾਬੀ?
ਮੈਂ ਜਲੰਧਰ 'ਚ ਬੰਦੇ ਨੂੰ ਜ਼ਿੰਦਗੀ ਨਾਲ, ਧਰਤੀ ਨਾਲ ਜੁੜਨ ਦਾ ਉਦੋਂ ਹੀ ਮੌਕਾ ਮਿਲਦਾ ਜਦੋਂ ਬੰਦਾ ਪੈਦਲ ਤੁਰਦਾ। ਅੱਜ ਪੈਦਲ ਚੱਲੇ ਤੇ ਪਤਾ ਲੱਗਾ ਜਲੰਧਰ ਐਡਾ ਸੋਹਣਾ ਸ਼ਹਿਰ ਹੈ, ਇੰਨੀਆਂ ਦੁਕਾਨਾਂ ਅਸੀਂ ਲੰਘ ਕੇ ਆਏ ਹਾਂ, ਸੋਹਣੇ ਸੋਹਣੇ ਮਾਲ ਤੇ ਬਣੇ ਹੋਏ ਸੀ, ਬਿਲਡਿੰਗਾਂ ਸੀ ਬੜੀਆਂ ਵਧੀਆ, ਲੇਕਿਨ ਇੱਕ ਵੀ ਦੁਕਾਨ ਤੇ ਪੰਜਾਬੀ ਦਾ ਸਾਈਨ ਕੋਈ ਬੋਰਡ ਨਹੀਂ ਮਿਲਿਆ, ਇੱਕ ਵੀ ਦੁਕਾਨ ਤੇ। ਬਹੁਤ ਤਕਲੀਫ ਹੈ ਜਿੱਥੇ ਅੰਤਰਰਾਸ਼ਟਰੀ ਲੈਵਲ ਤੇ ਆਪਣੀ ਮਾਂ ਬੋਲੀ ਦਿਵਸ ਮਨਾ ਰਹੇ ਹਾਂ, ਉੱਥੇ ਮੈਨੂੰ ਆਪਣੇ ਸ਼ਹਿਰ ਦੀ ਇਹ ਹਾਲਤ ਦੇਖ ਕੇ, ਸ਼ਾਇਦ ਸਾਰੇ ਸ਼ਹਿਰਾਂ ਦੀ, ਸਾਰੇ ਪੰਜਾਬ ਜਿਹਦੇ ਬਾਰੇ ਕਿਹਾ ਜਾਂਦਾ ਸੀ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਉਹ ਨਗ ਆ ਨਾ ਜਿਹੜਾ, ਉਹ ਕਮਰਸ਼ੀਅਲ ਹੋਣ ਦੀ ਵਜ੍ਹਾ ਨਾਲ ਜਾਂ ਕਿਹੜੀ ਵਜ੍ਹਾ ਹੈ, ਵਜ੍ਹਾ ਤੁਸੀਂ ਤਲਾਸ਼ਣੀ ਆ। ਆਪਣੀ ਮਾਂ ਬੋਲੀ ਨੂੰ ਮੁਹੱਬਤ ਕਰਨੀ ਚਾਹੀਦੀ ਹੈ। ਹਰ ਵਾਰੀ ਜਦੋਂ ਵੀ ਕੋਈ ਆਪ ਤੋਂ ਇੱਕ ਦਾਗਿਸਤਾਨੀ ਰਸ਼ੀਅਨ ਪੋਇਟ ਹੈ, ਉਹਦਾ ਹਵਾਲਾ ਦਿੰਦਾ। ਰਸੂਲ ਹਮਜ਼ਾਤੋਵ ਲਿਖਦਾ ਹੈ ਕਿ ਅਗਰ ਕਿਸੇ ਨੂੰ ਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਅਗਰ ਕਿਸੇ ਨੂੰ ਬਦ ਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਤੇ ਬੁਲਬੁਲ ਆਪਣੀ ਜ਼ਬਾਨ ਕੁਰਲਾਪ ਦੀ, ਮਾਦਰੀ ਜ਼ੁਬਾਨ ਛੱਡ ਉਹ ਗੈਰਾਂ ਦੇ ਮਗਰ ਲੱਗਾ, ਇਹ ਤੂੰ ਵੱਧ ਬੇਵਕੂਫ ਕਿਹੜੀ ਗੱਲ ਪਾਪ ਦੀ। ਬਾਬੂ ਜੀ ਪੰਜਾਬੀ ਫਿਰੇ ਸਿੱਖ ਦਾ ਜ਼ੁਬਾਨਾ ਹੋਰ, ਵੀਰ ਜੀ ਪੰਜਾਬੀ ਬੋਲੋ ਮੇਰੇ ਮਾਂ ਬਾਪ ਦੀ, ਵੀਰ ਜੀ ਪੰਜਾਬੀ ਬੋਲੋ ਮੇਰੇ ਮਾਂ ਬਾਪ ਦੀ।
ਕਾਲੇ ਨਹੀਂ ਰਹਿਣਾ, ਹੋ ਸਕਣਾ ਨਾ ਪੱਕੇ, ਪਿੱਛਾ ਗਵਾਉਣਾ ਤੇ ਪਹੁੰਚਣਾ ਨਹੀਂ ਅੱਗੇ। ਸਿੰਘ ਰਾਮ ਅਲੀ ਬਣ ਬੀਤੇ ਦੀ ਗੱਲ ਜਾਣੇ, ਸਭ ਹੈਰੀ ਟੈਰੀ ਗੈਰੀ ਵਿੱਚ ਬਦਲ ਜਾਣੇ। ਇਹ ਵਿਚਾਰ ਕਰ ਲਿਓ ਅੱਗੇ ਤੋਂ। ਇਹ ਕੌਮ ਸੂਰਜ ਵਰਗੀ ਡੁੱਬ ਪੱਛਮ ਚ ਜਾਣੀ, ਇਹ ਕੌਮ ਸੂਰਜ ਵਰਗੀ ਡੁੱਬ ਪੱਛਮ ਚ ਜਾਣੀ। ਮਖਸੂਸ ਪੁਰੀਏ ਬੁਰਾ ਹੋ ਰਿਹਾ ਏ, ਹਰ ਦਿਲ ਨੂੰ ਲੋਕੋ ਖਤਰਾ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਏ। ਲੋਕ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਰੱਬ ਵਰਗੇ ਨਾ ਦੇ ਤੇਰੇ, ਪੰਜਾਬੀਆਂ ਦੀ ਲੋਕੀ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਤੇ ਸੂਰਮੇ ਕੋਈ ਇਹਨਾਂ ਦੀ, ਕੋਈ ਇਹਨਾਂ ਦੇ ਅਣਖ ਨੂੰ ਨਾ ਦੇਵੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਰੱਬ ਵਰਗੇ ਨਾ ਦੇ ਤੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਕੱਲਾ ਢੋਲ ਰੱਬ ਵਰਗੇ ਨਾ ਦੇ ਤੇਰੇ, ਲੋਕੀ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਘਰ ਵਿੱਚ ਸਾਰੀਆਂ ਜ਼ੁਬਾਨਾਂ ਸਿੱਖੋ, ਲੇਕਿਨ ਘਰ ਵਿੱਚ ਪੰਜਾਬੀ ਬੋਲੋ। ਜੇ ਕੋਈ ਆ ਕੇ ਹਮ ਕੋ ਤੁਮ ਕੋ, ਉਹਦੇ ਕੰਨਾਂ ਵਿੱਚ ਚੜਿਆ ਕਰੋ, ਜ਼ਰਾ ਜ਼ੋਰ ਦੀ ਮਾਰਿਆ ਕਰੋ। ਗਾਉਂਦੇ ਨੇ, ਖੇਡਾਂ ਮੇਲੇ ਸਾਰੇ ਪੁਰਬ ਮਨਾਉਂਦੇ ਨੇ, ਯਾਦ ਰੱਖਦੇ ਨੇ, ਯਾਦ ਰੱਖਦੇ ਨੇ ਆਪਣੇ ਵਡੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਰੱਬ ਵਰਗੇ ਨਾ ਦੇ ਤੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਰੱਬ ਵਰਗੇ ਨਾ ਦੇ। ਇੱਕ ਸੁਭਾਅ ਤੋਂ ਇੱਕ ਚੀਜ਼ ਜਦੋਂ ਆਪਾਂ ਮਨਫੀ ਕਰ ਦਾਂਗੇ, ਆਪਾਂ ਨੂੰ ਕੋਈ ਨਹੀਂ ਹਰਾ ਸਕਦਾ। ਹਰਾਉਣ ਤੋਂ ਮੇਰੀ ਮੁਰਾਦ ਕੋਈ ਇਲੈਕਸ਼ਨ ਨਹੀਂ ਹੈ। ਲੋਕ ਇਹਨਾਂ ਕੰਨਾਂ ਮੁੱਢ ਤੇ ਆਪਣੇ ਤੋਂ ਸ਼ੁਰੂ ਕਰਨੀ ਪੈਣੀ ਹੈ। ਇਹ ਜਿੱਥੇ ਇੰਨੇ ਗੁਣ ਲਈ ਬੈਠੀ ਕੌਮ ਹੈ, ਉੱਥੇ ਇਹਨਾਂ ਦਾ ਇਹ ਪੰਜਾਬੀਆਂ ਦੀ ਗੱਲ ਹੈ ਕਿ ਨਾ ਖੇਡਣਾ, ਨਾ ਖੇਡਣ ਦੇਣਾ ਤੇ ਖੁੱਤੀ ਵਿੱਚ ਆਹੋ। ਮਖਸੂਸ ਪੂਰੀ ਹੋਰ ਨਾ ਕੋਈ ਘਾਟ ਨਹੀਂ ਹੈ, ਰੱਬ ਦੇਵੇ ਜੇ ਇਹਨਾਂ ਨੂੰ ਇਤਫਾਕ ਨੇ। ਇਹਨਾਂ ਸਿਰ ਕਾਮਯਾਬੀਆਂ ਦੇ ਸਿਰ, ਪੰਜਾਬੀਆਂ ਦੀ ਸ਼ਾਨ, ਰੱਬ ਵਰਗੇ ਇਹਨਾਂ ਦੇ ਡੇਰੇ, ਪੰਜਾਬੀਆਂ ਦੀ ਸ਼ਾਨ। ਲੋਕੀ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਕਦੀ ਨਾ ਭੁੱਲੇ, ਦੁਆ ਫਕੀਰਾਂ ਦੀ ਇਹ ਹੈ ਨੀ ਤੈਨੂੰ ਰੱਬ ਨਾ ਭੁੱਲੇ, ਤੈਨੂੰ ਬੋਲੀ ਨਾ ਭੁੱਲੇ। ਰੱਬ ਨਾ ਭੁੱਲਣ ਜਿਹਾ ਨੀ, ਬੋਲੀ ਨਾ ਭੁੱਲਣ ਜਿਹੀ ਨੀ, ਤੈਨੂੰ ਰੱਬ ਨਾ ਭੁੱਲੇ। ਬਹੁਤ ਬਹੁਤ ਸ਼ੁਕਰੀਆ।
ਪੰਜਾਬ ਟਾਈਮਜ਼ ਟੀਵੀ ਤੁਹਾਨੂੰ ਸਮਾਜ ਦੇ ਹੋਰ ਵੀ ਪਹਿਲੂਆਂ ਬਾਰੇ ਜਾਣੂ ਕਰਵਾਉਂਦਾ ਰਹੇਗਾ, ਸੋ ਦੇਖਦੇ ਰਹੋ ਪੰਜਾਬ ਟਾਈਮਜ਼ ਟੀਵੀ।